ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੁਹਾਡਾ? Gagan village alal channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਪਿਸਟਨ ਰਿੰਗ ਬਾਰੇ, ਪਿਸਟਨ ਬਾਰੇ, ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਯੂਜ਼ ਕਰਨਾ ਚਾਹੀਦਾ, ਕਿਸ ਤਰ੍ਹਾਂ ਪਾਉਣਾ ਚਾਹੀਦਾ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਹ ਵੀਡੀਓ ਉਹਨਾਂ ਲਈ ਆ ਜਿਹੜੇ ਮੇਰੇ ਲੈਜੈਂਡ ਮਕੈਨਿਕ ਵੀਰ ਨੇ, ਉਹਨਾਂ ਨੂੰ ਸਭ ਕੁਝ ਪਤਾ। ਇਹ ਵੀਡੀਓ ਆਪਾਂ ਬਣਾਈ ਹੈ ਉਹਨਾਂ ਵਾਸਤੇ ਜਿਹੜੇ ਨਵੇਂ ਮਕੈਨਿਕ ਵੀਰ ਆ, ਜਿਹੜਾ ਜਿਹੜੇ ਨਵਾਂ ਕੰਮ ਸਿੱਖਣਾ ਚਾਹੁੰਦੇ ਆ, ਉਹਨਾਂ ਲਈ ਇਹ ਵੀਡੀਓ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਦੋਸਤੋ, ਗੱਡੀ ਦੇ ਜਿਹੜੇ ਪਿਸਟਨ ਦੇ ਰਿੰਗ ਹੁੰਦੇ ਆ, ਉਹ ਨਾਰਮਲੀ ਜਿਹੜੇ ਹੁੰਦੇ ਆ ਤਿੰਨ ਹੁੰਦੇ ਆ। ਚੌਥਾ ਜਿਹੜਾ ਉਹਦੇ ਵਿੱਚ ਉਹ ਰਿੰਗ ਦੇ ਵਿੱਚ ਪੈਂਦਾ, ਆਪਣਾ ਸਪਰਿੰਗ ਰਿੰਗ ਵੀ ਕਹਿ ਦਿੰਦੇ ਆ, ਉਹ ਹੁੰਦਾ। ਟੋਟਲ ਚਾਰ ਹੋ ਗਏ। ਔਰ ਜਿਹੜੇ ਮੋਟਰਸਾਈਕਲ ਦੇ ਹੁੰਦੇ ਆ, ਉਹਦਾ ਜਿਹੜਾ ਓਇਲ ਰਿੰਗ ਆ, ਉਹਦੇ ਉੱਪਰ ਨੀਚੇ ਡਬਲ ਓ ਰਿੰਗ ਪਾਇਆ ਹੁੰਦਾ, ਉਹਦੀ ਟੋਟਲ ਗਿਣਤੀ ਪੰਜ ਹੋ ਜਾਂਦੀ ਆ। ਫਿਲਹਾਲ ਆਪਾਂ ਗੱਡੀ ਤੇ ਟਰੱਕ ਦੇ ਪਿਸਟਨ ਰਿੰਗਾਂ ਬਾਰੇ ਜਾਣਕਾਰੀ ਦਿੰਦੇ ਆ। ਇਹ ਆਪਾਂ ਨੇ ਇੱਕ ਪਿਸਟਨ ਲੈ ਲਿਆ, ਛੋਟਾ ਪਿਸਟਨ ਆ, ਕਿਉਂਕਿ ਆਪਣੇ ਕੋਲੇ ਵੱਡਾ ਪਿਸਟਨ ਜਿਹੜਾ ਅਵੇਲੇਬਲ ਹੈ ਨਹੀਂ ਸੀਗਾ। ਦੋਸਤੋ, ਜਿਹੜਾ ਸਭ ਤੋਂ ਉੱਪਰ ਰਿੰਗ ਪੈਂਦਾ ਉਹ ਟੌਪ ਵਾਲਾ, ਉਹਨੂੰ ਟੌਪ ਰਿੰਗ ਕਹਿੰਦੇ ਆ। ਉਹ ਜਿਹੜਾ ਸੈਕਿੰਡ 'ਤੇ ਹੁੰਦਾ ਉਹਨੂੰ ਮਿਡਲ ਟੌਪ ਰਿੰਗ ਕਹਿ ਦਿੰਦੇ ਆ। ਉਹ ਜਿਹੜਾ ਥਰਡ 'ਤੇ ਹੁੰਦਾ ਉਹ ਰਿੰਗ ਕਹਿ ਦਿੰਦੇ ਆ। ਦੋਸਤੋ, ਜਿਹੜਾ ਟੌਪ ਓ ਰਿੰਗ ਆ, ਓ ਰਿੰਗ ਇਹਦਾ ਕੰਮ ਹੁੰਦਾ ਹਮੇਸ਼ਾ ਜਦੋਂ ਗੱਡੀ ਚੱਲਦੀ ਆ ਤਾਂ ਸਟ੍ਰੋਕ ਬਣਦਾ, ਉਹਦੀ ਪਾਵਰ ਨੀਚੇ ਜਾਣ ਤੋਂ ਰੋਕਦਾ ਔਰ ਜਿਹੜੀ ਗੱਡੀ ਦੀ ਪ੍ਰੋਪਰ ਤਰੀਕੇ ਨਾਲ ਪਾਵਰ ਬਣੀ ਰਹਿੰਦੀ ਆ। ਉਹ ਸੈਕਿੰਡ ਵਾਲਾ ਹੁੰਦਾ ਜਿਹੜਾ, ਇਹਦਾ ਵੀ ਬਿਲਕੁਲ ਸੇਮ ਕੰਮ ਹੁੰਦਾ। ਉਹ ਜਿਹੜੀ ਉੱਪਰ ਵਾਲੇ ਤੋਂ ਥੋੜ੍ਹੀ ਬਹੁਤੀ ਕਮੀ ਪੇਸ਼ੀ ਰਹਿ ਜਾਂਦੀ ਆ ਅਤੇ ਇਹ ਕਵਰ ਕਰ ਲੈਂਦਾ। ਉਹ ਜਿਹੜਾ ਨੀਚੇ ਵਾਲਾ ਓਇਲ ਰਿੰਗ ਆ, ਉਹ ਗੱਡੀ ਦਾ ਜਿਹੜਾ ਨੀਚੇ ਤੋਂ ਓਇਲ ਉੱਪਰ ਨੂੰ ਜਾਂਦਾ, ਜਦੋਂ ਪਿਸਟਨ ਚੱਲਦਾ ਤਾਂ ਤੇਲ ਉੱਪਰ ਨੂੰ ਜਾਂਦਾ ਹਮੇਸ਼ਾ। ਉਹ ਜਿਹੜਾ ਇਹ ਵਾਲਾ ਓਇਲ ਰਿੰਗ ਆ, ਉਹ ਤੇਲ ਨੂੰ ਉੱਪਰ ਜਾਣ ਤੋਂ ਰੋਕਦਾ। ਔਰ ਦੋਸਤੋ, ਇਹਨਾਂ ਦੇ ਖਰਾਬ ਹੋਣ ਦੀ ਵਜ੍ਹਾ ਇੱਕੋ ਹੀ ਹੁੰਦੀ ਆ, ਜਦੋਂ ਆਪਾਂ ਇਹਨਾਂ ਨੂੰ ਸਹੀ ਤਰੀਕੇ ਨਾਲ ਨਹੀਂ ਪਾਉਂਦੇ ਔਰ ਇੱਕ ਦੋ ਚੀਜ਼ਾਂ ਦਾ ਧਿਆਨ ਨਹੀਂ ਦਿੰਦੇ। ਉਹ ਕਿਹੜੀਆਂ ਚੀਜ਼ਾਂ ਨੇ, ਉਹ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹੜੇ ਇਹ ਰਿੰਗ ਆ, ਇਹ ਪਾਉਣ ਤੋਂ ਪਹਿਲਾਂ ਤੁਸੀਂ ਹਮੇਸ਼ਾ ਜਿਹੜੇ ਇਹਨਾਂ ਦੇ ਉੱਪਰ ਨੰਬਰ ਲਿਖੇ ਹੁੰਦੇ ਆ, ਉਹਨਾਂ ਧਿਆਨ ਰੱਖਣਾ। ਨੰਬਰ ਵਾਲੀ ਸਾਈਡ ਜਾਂ ਉੱਪਰ ਟੌਪ ਲਿਖਿਆ ਹੋਊਗਾ, ਉਹ ਹਮੇਸ਼ਾ ਉੱਪਰ ਰਹਿਣੀ ਆ। ਜਿੱਦਾਂ ਇਸ ਤਰ੍ਹਾਂ ਆਪਾਂ ਨੇ ਪਿਸਟਨ ਫੜਿਆ, ਉਹ ਜਿਹੜਾ ਨੰਬਰ ਵਾਲੀ ਸਾਈਡ ਆ ਉਹ ਹਮੇਸ਼ਾ ਉੱਪਰ ਰਹਿਣੀ ਆ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਔਰ ਪਿਸਟਨ ਰਿੰਗ ਪਾਉਣ ਦਾ ਤਰੀਕਾ, ਇਹਨਾਂ ਦੀ ਆਪਾਂ ਜਿਹੜੀ ਪੋਜੀਸ਼ਨ ਆ ਉਹ ਕਿਸ ਤਰ੍ਹਾਂ ਰੱਖਣੀ ਆ, ਉਹ ਹਮੇਸ਼ਾ ਉਹ ਪੋਜੀਟਿਵ, ਯਾਨੀ ਕਿ ਜਿਹੜਾ ਆਪਾਂ ਮੰਨ ਲਓ ਪਲੱਸ ਦਾ ਨਿਸ਼ਾਨ ਲਾ ਲਓ, ਉਸ ਤਰ੍ਹਾਂ ਰੱਖਣੀ ਆ। ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਪਾਂ ਰੱਖਿਆ, ਤੁਸੀਂ ਦੇਖ ਸਕਦੇ ਹੋ ਦੋਸਤੋ, ਆਪਾਂ ਵੱਡੇ ਰਿੰਗ ਆ ਜਿਹੜੇ ਉਹ ਰੱਖੇ ਆ। ਉਹ ਜਿਹੜਾ ਆਪਣਾ ਟੌਪ ਵਾਲਾ ਉਹ ਇੱਧਰ, ਜਿਹੜਾ ਸੈਕਿੰਡ ਵਾਲਾ ਇੱਧਰ ਆ, ਜਾਂ ਥਰਡ ਵਾਲਾ ਇੱਧਰ। ਬਿਲਕੁਲ ਇੱਕ ਜਗ੍ਹਾ ਨਹੀਂ ਰੱਖਣੇ। ਜਾਂ ਇਸ ਨੂੰ ਤੁਸੀਂ ਆਪਣੇ ਤਰੀਕੇ ਨਾਲ ਥੋੜ੍ਹਾ ਐਡਜਸਟ ਕਰ ਕਰ ਸਕਦੇ ਹੋ। ਇਹ ਮੇਰਾ ਤਰੀਕਾ ਪਾਉਣ ਦਾ, ਮੈਂ ਇਸ ਤਰ੍ਹਾਂ ਪਾਉਣਾ। ਤੁਸੀਂ ਜਿਹੜਾ ਸੈਕਿੰਡ ਵਾਲਾ ਓਰਿੰਗ ਆ ਉਹ ਬਿਲਕੁਲ ਇਹਦੇ ਸਾਹਮਣੇ ਰੱਖ ਸਕਦੇ ਹੋ, ਔਰ ਜਿਹੜਾ ਥਰਡ ਵਾਲਾ ਉਹ ਇੱਧਰ ਸਾਹਮਣੇ ਲਿਆ ਸਕਦੇ ਹੋ, ਕਿਉਂਕਿ ਜਿਹੜੇ ਦੋਨੋਂ ਉੱਪਰ ਜੇ ਨੀਚੇ ਵਾਲਾ ਜਿਹੜਾ ਇਹਨੇ ਬਿਲਕੁਲ ਸਾਹਮਣੇ ਨਹੀਂ ਹੋ ਸਕਦੇ, ਨੀਚੇ ਵਾਲਾ ਇਹਦੇ ਸਾਹਮਣੇ ਹੋ ਸਕਦਾ। ਇਸ ਲਈ ਬਿਹਤਰ ਆ ਤੁਸੀਂ ਸਾਰੇ ਅਲੱਗ-ਅਲੱਗ ਥਾਂ ਰੱਖੋ। ਇਹਨਾਂ ਦਾ ਜਿਹੜਾ ਗੈਪ ਆ, ਇੱਕ ਇੱਧਰ ਰੱਖਣਾ, ਇੱਕ ਇੱਧਰ ਰੱਖਣਾ, ਇੱਕ ਇੱਧਰ ਰੱਖਣਾ। ਸਰਲ ਭਾਸ਼ਾ ਨਾਲ ਦੋਸਤੋ ਤੁਹਾਨੂੰ ਇਸ ਵੀਡੀਓ ਵਿੱਚ ਦੱਸਿਆ। ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।